ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ ਸਵੇਰ ਦੇ 11 ਵੱਜ ਗਏ ਤੇ ਆਪਾਂ ਨੇ ਠੰਡੇ ਠੰਡੇ ਆਪਣੀ ਸ਼ਾਪ ਦਾ ਸਾਰਾ ਕੰਮ ਕਾਰ ਨਿਬੇੜ ਕੇ ਨਹਾ ਧੋ ਕੇ ਆਪਾਂ ਵੀ ਠੰਡੇ ਹੋ ਗਏ ਹੁਣ। ਤੇ ਸਭ ਤੋਂ ਪਹਿਲਾਂ ਇੱਧਰ ਤੁਸੀਂ ਮਿਲੋ, ਮੰਮੀ ਹੁਣੀ ਬੈਠੇ ਨੇ ਤੇ ਗੁਰਸ਼ਾਨ ਸਿੰਘ ਬੈਠਾ ਹੈ ਤੇ ਗੁਰਸ਼ਾਨ ਦੀ ਮੰਮਾ ਬੈਠੀ ਆ। ਗੁਰਸ਼ਾਨ ਦੀ ਨਿੱਕਰ ਠੀਕ ਕਰਦੀ ਆ?
ਹਾਂਜੀ, ਪਾੜ ਲੈਂਦਾ ਨਿੱਕਰ ਥੱਲੇ ਤੋਂ ਨਾ, ਸਿਉਣਾ ਕੱਚੀਆਂ ਹੁੰਦੀਆਂ ਨੇ, ਜਦੋਂ ਆਪਾਂ ਮਸ਼ੀਨ ਨਾਲ ਪੱਕੀਆਂ ਕਰ ਲਈਦੀਆਂ ਫੇਰ ਵੀ ਹਨਾ, ਉਹ ਬੱਚਿਆਂ ਕੋਲ ਪਾਟੇ ਜਾਂਦੀਆਂ ਜੀ ਥੱਲੇ ਤੋਂ ਮੋਸਟਲੀ।
ਹਾਂ, ਤੇ ਸਾਡੇ ਦੋ ਬੱਚੇ, ਇੱਕ ਆਹ ਦੇਖੋ, ਇਹ ਨਾ ਸੋਫੇ 'ਤੇ ਬੈਠ ਕੇ ਉੱਪਰ ਬਹੁਤ ਖੜਦੋ ਵੱਢਦਾ ਹੈ। ਆ ਲੈ ਲੈ ਲੈ, ਇਹ ਇਕੱਲਾ ਹੀ ਨਹੀਂ ਲੋਟ ਆਉਂਦਾ ਸਾਰੇ ਟੱਬਰ ਤੋਂ, ਇਹ ਸਾਰੇ ਟੱਬਰ ਤੋਂ ਇਕੱਲਾ ਹੀ ਨਹੀਂ ਲੋਟ ਆਉਂਦਾ। ਤੇ ਬਾਕੀ ਆਪਣਾ ਅੱਜ ਦਾ ਪ੍ਰੋਗਰਾਮ ਹੈ, ਆਪਾਂ ਜਾਣਾ ਰੋਮ ਸੈਂਟਰ ਦੇ ਵੱਲ ਨੂੰ। ਆਪਣਾ ਇੱਕ ਮੁੰਡਾ ਫਰੈਂਡ ਮਿੱਤਰ ਹੈ, ਉਹਦਾ ਉੱਥੇ ਕਾਰੋਬਾਰ ਹੈ। ਤੇ ਬਾਕੀ ਹੋਰ ਵੀ ਵੈਸੇ ਆਪਣੇ ਪੰਜਾਬੀ ਭਰਾਵਾਂ ਦੇ, ਵੀਰਾਂ ਦੇ ਬਹੁਤ ਸਾਰੇ ਕੰਮਕਾਰ ਆਪਣੇ ਇਟਲੀ ਵਿੱਚ ਹੈਗੇ ਆ, ਰੋਮ ਦੇ ਵਿੱਚ ਹੈਗੇ ਆ। ਤੇ ਮੈਂ ਸੋਚਿਆ ਵੀ ਚਲੋ ਜਾ ਕੇ ਨਾਲੇ ਮਿਲ ਕੇ ਆਉਂਦੇ ਵੀਰ ਨੂੰ, ਨਾਲੇ ਤੁਹਾਡੇ ਅੱਗੇ ਆਪਾਂ ਸ਼ੇਅਰ ਕਰਾਂਗੇ ਵੀ ਕਿੱਦਾਂ ਦਾ ਉਹਦਾ ਕਾਰੋਬਾਰ ਹੈ, ਕੀ ਕਰਦਾ ਹੈ, ਕਿੱਦਾਂ ਦਾ ਹਿਸਾਬ ਕਿਤਾਬ ਹੈ, ਕਿੰਨਾ ਕੁ ਪੁਰਾਣਾ ਕੰਮ ਚੱਲਦਾ ਉਹਦਾ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਅੱਗੇ ਆਪਣੇ ਵਲੌਗ ਦੇ ਵਿੱਚ ਕਰਾਂਗੇ। ਤੇ ਆਪਾਂ ਹੁਣ ਚੱਲੀਏ। ਤੇ ਤੁਸੀਂ ਪੁੱਤਰ ਜੀ, ਜਿਹੜਾ ਤੁਹਾਨੂੰ ਕੱਲ੍ਹ ਸਕੂਲ ਦਾ ਹੋਮਵਰਕ ਮਿਲਿਆ ਨਾ ਪੰਜਾਬੀ ਵਾਲਾ, ਉਹ ਵੀ ਜ਼ਰੂਰ ਕਰੋ, ਠੀਕ ਹੈ?
ਹਾਂਜੀ ਹਾਂਜੀ। ਓਕੇ।
ਅੱਧਾ ਘੰਟਾ ਲਾ ਕੇ, ਇਹ ਨਹੀਂ ਵੀ ਹਫ਼ਤੇ 2 ਦਿਨ ਜਾਣਾ, 2 ਦਿਨ ਪੜ੍ਹਨਾ, ਤੇ ਦਿਨ 'ਚ ਅੱਧਾ ਘੰਟਾ ਬੈਠ ਕੇ ਤੂੰ ਰਿਵੀਜ਼ਨ ਵੀ ਕਰਨੀ ਸੀ, ਠੀਕ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਓਕੇ। ਤੇ ਤੂੰ ਬਾਈ ਰੋਟੀ ਪਾਣੀ ਖਾ ਕੇ ਹੁਣ ਸੌਂ ਜੀ ਆਪਣਾ, ਠੀਕ ਹੈ? ਚੰਗਾ, ਮੈਂ ਫਿਰ ਮਿਲਦੇ ਆਂਗੇ। ਓਕੇ ਬਾਈ, ਟਾਟਾ। ਤੇ ਬਾਕੀ ਮਿੱਤਰੋ ਗਰਮੀ ਇੰਨੀ ਜ਼ਿਆਦਾ ਨਾ, ਆ ਦੇਖੋ ਸਵੇਰ ਦੇ ਹਲੇ 11 ਵਜੇ ਆ, ਟੈਂਪਰੇਚਰ 36 ਡਿਗਰੀ ਟੈਂਪਰੇਚਰ ਹੋ ਗਿਆ ਤੇ ਦੁਪਹਿਰਾ ਹਾਲੇ ਸਾਰਾ ਸਿਰ ਤੇ ਖੜਾ ਹੈ। ਫਾਈਨਲੀ ਮਿੱਤਰੋ ਪਹੁੰਚ ਗਏ ਆਪਾਂ ਅੱਧੇ ਪੌਣੇ ਘੰਟੇ ਦੀ ਡਰਾਈਵ ਤੋਂ ਬਾਅਦ 'ਚ ਵੀਰ ਜੀ ਉਹਨਾਂ ਦੇ ਗਰਾਜ ਦੇ ਵਿੱਚ। ਦੇਖੋ ਮਿੱਤਰੋ ਭਰਿਆ ਹੋਇਆ, ਇਹ ਸਾਰੀਆਂ ਗੱਡੀਆਂ ਇਹਨਾਂ ਕੋਲ ਲੱਗਦੀਆਂ ਪਾਰਕਿੰਗ ਵਾਸਤੇ, ਛੋਟੀਆਂ ਛੋਟੀਆਂ ਤੇ ਵੱਡੀਆਂ ਵੱਡੀਆਂ ਗੱਡੀਆਂ। ਆਹ ਦੇਖੋ ਟੈਸਲਾ ਵੀ ਖੜੀ ਹੈ ਇੱਥੇ। ਇੱਥੇ ਨਾ ਲੋਕ ਜਿਹੜੇ ਆਲੇ ਦੁਆਲੇ ਰਹਿੰਦੇ ਆ, ਮੰਨ ਲਾ ਵੀ ਕਿਸੇ ਦਾ ਘਰ ਹੈ, ਕਿਸੇ ਦੀ ਦੁਕਾਨ ਹੈ, ਕਿਸੇ ਦੀ ਸ਼ਾਪ ਹੈ, ਕੁਛ ਵੀ ਆ, ਤੇ ਉਹ ਇੱਥੇ ਗਰਾਜ ਦੇ ਵਿੱਚ ਗੱਡੀ ਲਾ ਜਾਂਦੇ ਆ ਤੇ ਉਹਦਾ ਚਾਰਜ ਵੀ ਇਹ ਕਰਦੇ ਆ। ਜਿਵੇਂ ਆਹ ਦੇਖੋ ਉੱਧਰ ਲਿਖਿਆ ਵਾ ਲਵਾਜੋ ਵੀ ਇਹਨਾਂ ਦੇ, ਤੇ ਲਵਾਜੋ ਹੱਥ ਕੇ ਧੋਂਦੇ ਆ, ਲਵਾਜੋ ਆ ਮਾਨੋ। ਮੋਟਰਸਾਈਕਲ ਧੋਣ ਵਾਸਤੇ 8 ਯੂਰੋ ਇਹਨਾਂ ਦੇ, ਆਟੋ ਪੀਕੋਲੋ 10 ਯੂਰੋ ਤੇ ਆਟੋ ਮੇਦੀਆ ਜਿਹੜੀ ਕਾਰ ਮੀਡੀਅਮ ਹੁੰਦੀ ਹੈ 13 ਯੂਰੋ, ਜਿਹੜੀਆਂ ਗੱਡੀਆਂ ਵੱਡੀਆਂ ਹੁੰਦੀਆਂ 15 ਯੂਰੋ ਤੇ XUV ਜਿਹੜੀਆਂ ਵੱਡੀਆਂ ਉਸ ਤੋਂ ਵੱਡੀਆਂ ਹੋ, ਜਿੱਦਾਂ ਆਹ ਵਾਲੀ ਦੇਖੋ। ਅੱਜ ਤਾਂ ਨਹੀਂ ਪਰ ਪਹਿਲਾਂ ਲਓ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ? ਠੀਕ ਠਾਕ?
ਚੜ੍ਹਦੀ ਕਲਾ ਵਧੀਆ। ਜਿਹੜੀ ਐਡੀ ਐਡੀ ਗੱਡੀਆਂ ਧੋਣੀਆਂ ਇਹਨਾਂ ਦੇ 25 ਯੂਰੋ ਟਰੱਕਾਂ ਦੇ,
ਬਹੁਤ ਵਧੀਆ। ਹਾਂਜੀ ਹਾਂਜੀ ਹਾਂਜੀ, ਇਸ ਤੋਂ ਵੱਡੀਆਂ ਉਹਦੇ ਹੋਰ ਵੀ ਜ਼ਿਆਦਾ ਹੁੰਦੀਆਂ।
ਹੋਰ ਵੀ ਜ਼ਿਆਦਾ ਉਹਨਾਂ ਦੇ। ਤੇ ਬਾਕੀ ਦੇਖੋ ਰੇਂਜ ਰੋਵਰ ਆ ਤੇ ਸਾਰੀ ਦੇਖੋ ਪੂਰੀ ਐਨ ਗਰਾਜ ਪੂਰਾ ਭਰਿਆ ਹੋਇਆ। ਮਰਸੀਡੀਜ਼ ਖੜੀ ਆ, ਟੈਸਲਾ ਖੜੀ ਆ ਤੇ ਦੇਖੋ ਪੋਰਸ਼ ਗੱਡੀ ਵੀ ਖੜੀ ਆ। ਮਤਲਬ ਵੀ ਵੱਡੀ ਤੋਂ ਵੱਡੀ ਤੇ ਛੋਟੀ ਤੋਂ ਛੋਟੀ ਗੱਡੀ ਖੜੀ ਆ ਗਰਾਜ ਦੇ ਵਿੱਚ। ਮੈਂ ਕਿਹਾ ਤੁਹਾਡਾ ਸਾਰਾ ਦਿਨ ਇੱਦਾਂ ਹੀ ਚੱਲੀ ਜਾਣਾ, ਗੱਡੀ ਕੱਢ ਕੇ ਉੱਧਰ ਲਾਤੀ, ਗੱਡੀ ਕੱਢ ਕੇ ਉੱਧਰ ਲਾਤੀ, ਇੱਥੋਂ ਹੀ ਕੱਢੀ ਫੇਰ ਮੁੜ ਕੇ ਇੱਥੇ ਜਾ ਕੇ ਲਾਤੀ।
ਭਾਜੀ ਇੱਥੇ ਫੇਰ ਤਾਂ ਲਾਤੀ, ਹੁਣ ਸ਼ਾਮ ਨੂੰ ਜਾਣੀ ਤਾਂ ਅੱਗੇ ਰੱਖੀ ਹੈ, ਕੁਛ ਘੰਟੇ ਤੱਕ ਜਾਣੀ ਆ।
ਇਹ ਗੱਡੀ ਨੂੰ ਕਿੰਨੀ ਵਾਰ ਦਿਨ 'ਚ ਹੱਥ ਲਾਏ ਨੇ, ਮਤਲਬ ਕਿੰਨੀ ਵਾਰ ਅੱਗੇ ਪਿੱਛੇ ਕਰਨੀ ਪੈ ਜਾਂਦੀ ਹੈ?
ਨਹੀਂ, ਵੈਸੇ ਤਾਂ ਹੁਣ ਦੋ ਤਿੰਨ ਵਾਰੀ ਕੀਤੀ ਹੈ, ਹੁਣ ਨਹੀਂ ਛੇੜਨੀ ਬਾਰ ਬਾਰ। ਡਿਪੈਂਡ ਹੈ ਜੇ ਪਿਛਲਾ ਹੁਣ ਨਾ ਜਾਵੇ ਫਿਰ ਤਾਂ ਖੜੀ ਹੈ ਜੇ ਨਾ
ਹਾਂ, ਆ ਮੈਂ ਦੇਖਿਆ ਨਾ, ਮੈਂ ਕਿਹਾ ਮੁੰਡੇ ਤਿੰਨ ਚਾਰ ਜਣੇ ਆ, ਉਹ ਗੱਡੀ ਉੱਧਰ ਕੱਢਦੇ ਉੱਧਰ ਲਾ ਦੇ, ਉੱਧਰ ਕੱਢਦੇ ਉੱਧਰ ਲਾ ਦੇ, ਇੱਦਾਂ ਲੱਗੇ ਨੇ ਵਿਚਾਰੇ।
ਬਸ ਸਾਰਾ ਦਿਨ ਇੱਕ ਇੱਕ ਗੱਡੀ ਨੂੰ ਪੰਜ ਛੇ ਛੇ ਵਾਰੀ ਲਾਉਣਾ ਚੱਕਣਾ ਪੈ ਜਾਂਦਾ, ਕਈ ਵੇਲੇ ਕਿ 10 10 ਵਾਰੀ ਚੱਕਣਾ ਪੈ ਜਾਂਦਾ। ਡਿਪੈਂਡ ਕਿਹੜੀ ਕਿਹੜੀ ਗੱਡੀ ਕਦੋਂ ਜਾਣੀ।
ਕਿਹੜੀ ਗੱਡੀ ਨਿਕਲਣੀ ਆ
ਕਈ ਵੇਲੇ ਅਗਲਾ ਕਹਿੰਦਾ ਨਹੀਂ ਹੋਣਾ, ਅਗਲਾ ਉਸੇ ਟਾਈਮ ਬਾਅਦ ਪਿੱਛੇ ਮੁੜਨਾ ਦਾ ਕਹਿੰਦਾ ਮੈਂ ਜਾਣਾ ਆਪਾਂ ਲਾ ਦਿੱਤੀ।
ਵੀ ਮੈਂ ਜਾਣਾ। ਚਾਰਜ ਵਗੈਰਾ ਸਾਰਾ ਇੱਧਰ ਲੱਗਿਆ ਗੱਡੀਆਂ ਦਾ ਨਾ।
ਹਾਂਜੀ ਹਾਂਜੀ ਹਾਂਜੀ, ਆਪਾਂ ਗੱਡੀ ਲਾ ਦਿੱਤੀ ਹੁੰਦੀ।
ਓਕੇ, ਤੇ ਇੱਧਰ ਲੱਗਿਆ ਹੋਇਆ ਸਾਰਾ ਮਿੱਤਰੋ ਜਿਹੜਾ ਮੰਨ ਲਾ ਕੋਸਟ ਹੈ ਅੰਦਰ ਗੱਡੀ ਖੜਾਉਣ ਵਾਸਤੇ।
Salve.
ਜਿਹੜੀਆਂ ਗੱਡੀਆਂ ਛੋਟੀਆਂ ਪੀਕੋਲੇ ਇੱਕ ਪਹਿਲੇ ਘੰਟੇ ਦੇ ਹੈਗੇ 2 ਯੂਰੋ, ਜਿਹੜਾ ਮੀਡੀਅਮ ਹੈ ਉਹਦੇ ਹੈਗੇ 2-2.5 ਯੂਰੋ, ਤੇ ਜਿਹੜਾ ਗਰਾਂਦੇ ਵੱਡੀ ਗੱਡੀ ਜਿੱਦਾਂ ਰੇਂਜ ਰੋਵਰ ਵੱਡੀਆਂ ਗੱਡੀਆਂ ਹੋ ਗਈਆਂ ਉਹਨਾਂ ਦੇ 3 ਯੂਰੋ। ਮੰਨ ਲਾ ਇੱਕ ਘੰਟੇ ਦੇ ਆ, ਤੇ ਉਸ ਤੋਂ ਜਿੱਦਾਂ ਦਾ ਘੰਟਾ ਵਧੀ ਜਾਣਾ ਤੇ ਉਹਦੇ ਬਾਅਦ ਫਿਰ ਰੇਟ ਵਧੀ ਜਾਣਾ ਕਿ ਪਹਿਲੇ ਘੰਟੇ ਇੰਨਾ ਤੇ ਦੂਜੇ ਘੰਟੇ ਵੀ ਇਹਦਾ ਰੇਟ ਇੰਨਾ ਹੋ ਜਾਣਾ, ਤੇ ਜਿੱਦਾਂ ਇਹਦਾ 2.5 ਯੂਰੋ ਪਹਿਲੇ ਘੰਟੇ ਦਾ ਤੇ ਦੂਜੇ ਘੰਟੇ ਵੀ 1.5 ਹੋ ਜਾਣਾ, ਤੇ ਇੱਦਾਂ ਹੀ ਮਤਲਬ ਜਿਹਨੂੰ ਵਧੀ ਜਾਣਾ ਫਿਰ ਇੰਨਾ ਹੀ ਰਹਿਣਾ ਬਾਅਦ 'ਚ ਜਿੰਨੇ ਘੰਟੇ ਗੱਡੀ ਖੜੂਗੀ ਉੱਥੇ। ਤੇ ਬਾਕੀ ਇੱਧਰ ਹੈਗਾ ਦਫ਼ਤਰ, ਆਫਿਸ ਬਣਾਇਆ ਹੋਇਆ
Pronto?
ਤੇ ਆਪਣੇ ਵਾਸਤੇ ਰੂਹ ਆਪਸ।
Sì, oggi.
ਤੇ ਦੇਖੋ ਲੈਪਟਾਪ ਪਿਆ ਇੱਧਰ, ਤੇ ਸਾਰੀਆਂ ਇੱਧਰ ਆਪਣੀਆਂ ਜੋ ਵੀ ਇੱਧਰ ਇਹਨਾਂ ਦਾ ਸਕੌਂਤਨ ਵਗੈਰਾ, ਕਿਸੇ ਦੀ ਗੱਡੀ ਆਉਣੀ ਆ, ਸਾਰਾ ਕੁਝ ਇੱਥੇ ਪੂਰਾ ਬੋਰਡ ਦੇ ਉੱਤੇ ਲੱਗਿਆ ਹੁੰਦਾ। ਤੇ ਆਹ ਸਾਰੀਆਂ ਚਾਬੀਆਂ ਪਈਆਂ ਕਾਰਾਂ ਦੀਆਂ, ਜਿਹੜੀਆਂ ਲੋਕ ਖੜਾ ਕੇ ਜਾਂਦੇ ਆ, ਚਾਬੀਆਂ ਆਪਣੀਆਂ ਗੱਡੀ ਨੂੰ ਫੜਾ ਜਾਂਦੇ ਆ। ਤੇ ਚਾਬੀਆਂ ਜਿੰਨੀਆਂ ਗੱਡੀਆਂ ਅੰਦਰ ਖੜੀਆਂ ਸਾਰੀਆਂ ਦੀਆਂ ਇਹਨਾਂ ਕੋਲੇ ਹੋਣਗੀਆਂ, ਕਿ ਅੱਗੇ ਪਿੱਛੇ ਕਰਨੀ ਪੈਂਦੀ ਆ। ਦੋ ਚੇਅਰਸ ਪਈਆਂ ਨੇ, ਤਿੰਨ ਇੱਕ ਉੱਧਰ ਪਈ ਆ, ਜਿਹੜੇ ਆਪਣੇ ਸਾਡੇ ਵਰਗੇ ਗਾਹਕ ਆਉਂਦੇ ਆ ਜਾਂ ਫਿਰ ਗੈਸਟ ਆਉਂਦੇ ਉਹਨਾਂ ਵਾਸਤੇ, ਤੇ ਇੱਕ ਵੱਡੀ ਮੇਨ ਚੇਅਰ ਵੀਰ ਵਾਸਤੇ ਤੇ ਨਾਲ ਲੈਪਟਾਪ ਕੰਮ ਕਾਰ ਕਰਨ ਵਾਸਤੇ। ਤੇ ਬਾਕੀ ਨਾਲੇ ਇੱਧਰ ਨਾ ਲਵਾਜੋ ਦਾ ਕੰਮ ਵੀ ਨਾਲੇ ਆ। ਮੰਨ ਲਓ ਜਿਹੜੀ ਗੱਡੀਆਂ ਖੜਦੀਆਂ ਤੇ ਕਿਸੇ ਨੇ ਗੱਡੀ ਧਵਾਉਣੀ ਆ ਤਾਂ ਇੱਧਰ ਲਵਾਜੋ ਧੋਣ ਵਾਸਤੇ ਵੀ ਆ। ਤੇ ਸਭ ਤੋਂ ਬੈਟਰ ਗੱਲ ਪਤਾ ਕੀ ਆ, ਲਵਾਜੋ ਮਾਨੋ ਹੈ ਜਿਹੜੀ ਲੱਭਦੀ ਨਹੀਂ ਹੈਗੀ। ਜਿਹਨਾਂ ਗੱਡੀ ਲੰਚ ਗਿਆ ਵੀ ਧੋਨੇ ਆ, ਉਹਦੇ ਗਿਆ ਵੀ ਕਹਿੰਦੇ ਜਿਹੜੀ ਤੇਜ਼ ਹਵਾ ਵੱਜਦੀ ਆ ਪਾਣੀ ਦੇ ਨਾਲ ਗੱਡੀ ਦਾ ਰੰਗ ਖਰਾਬ ਕਰ ਦਿੰਦੀ ਆ। ਇਹ ਬਿਲਕੁਲ ਆਪਣੇ ਇੰਡੀਅਨ ਟੱਚ ਨਾਲ ਗੱਡੀ ਧੋਨੇ ਆ। ਤੇ ਆਪਾਂ ਹੁਣ ਆਹ ਗੱਡੀ ਧੋਤੀ ਹੈ ਵੀਰ ਨੇ, ਤੇ ਕਹਿੰਦੇ ਗੱਡੀ ਡਿਲੀਵਰ ਕਰਕੇ ਆਉਣੀ ਆ। ਤੇ ਮੈਂ ਕਿਹਾ ਚਲੋ ਤੁਸੀਂ ਗੱਡੀ ਡਿਲੀਵਰ ਕਰਨ ਵਾਸਤੇ ਜਾਣਾ, ਤੁਹਾਡੇ ਕੋਲ ਮੈਂ ਵੀ ਚੱਲਦਾ। ਠੀਕ ਨਹੀਂ ਤਾਂ ਨਹੀਂ ਵਾ ਜਾਣਾ ਕਿੱਥੇ ਆਪਾਂ ਗੱਡੀ ਡਿਲੀਵਰ ਕਰਨ ਵਾਸਤੇ?
ਨਹੀਂ, ਜ਼ਰੂਰ ਜ਼ਰੂਰ। ਇਹ ਸੁਜ਼ੂਕੀ ਵਾਲਿਆਂ ਦੇ ਭਾਜੀ, ਸੁਜ਼ੂਕੀਆਂ ਦੇ, ਓਪਲ ਵਾਲਿਆਂ ਦੇ, ਇਹ ਦੋਨੇ ਇੱਕ ਹੋ ਗਏ ਨਾ ਹੁਣ।
ਸੁਜ਼ੂਕੀ ਵਾਲਿਆਂ ਦੇ ਆ ਜਿਹੜਾ ਕਿ ਤੁਹਾਡਾ ਕੰਟਰੈਕਟ ਕੀਤਾ ਹੋਇਆ ਨਾ।
ਹਾਂਜੀ, ਇਹ ਆਪਾਂ ਨੂੰ ਫਿਰ ਜਿਹੜੀ ਗੱਡੀ ਉਹਨਾਂ ਨੂੰ ਨਵੀਆਂ ਹੁੰਦੀਆਂ, ਬਣੀਆਂ ਹੁੰਦੀਆਂ ਜਾਂ ਬਣਾਉਣ ਵਾਲੀਆਂ ਹੁੰਦੀਆਂ, ਸਰਵਿਸ ਵਾਲੀਆਂ ਹੁੰਦੀਆਂ, ਫਿਰ ਆਪਣੇ ਛੱਡ ਜਾਂਦੇ ਆ।
ਓਕੇ
ਛੱਡ ਆਪਾਂ ਹੀ ਦੀ ਲੈ ਕੇ ਲੈ ਵੀ ਆਈ ਦੀ ਜਾ ਕੇ ਲੋੜ ਪਏ ਤਾਂ ਲੱਗ।
ਓਕੇ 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 ਓਕੇ। ਮਤਲਬ ਪ੍ਰਾਈਵੇਟ ਗੱਡੀ ਦੇ ਨਾਲ ਨਾਲ ਏਜੰਸੀ ਦੇ ਨਾਲ ਵੀ ਤੁਹਾਡਾ ਟਾਈ ਅਪ ਤੁਹਾਡਾ ਹੈਗਾ ਵੀ ਜਿਹੜੀ ਗੱਡੀਆਂ ਤੇ ਖੜਦੀਆਂ ਗੱਡੀਆਂ ਵੀ ਗਰਦ ਪੈ ਜਾਂਦੀ ਹੈ ਨਾ।
ਹਾਂਜੀ ਹਾਂਜੀ, ਉਹ ਵੀ ਹੈਗੇ ਆ ਨਾਲ ਡੈਂਟਿਸਟ ਹੋਏ, ਹੋਰ ਕਈ ਬਾਹਰਲੇ ਕਈ ਹੋਰ ਕਈ ਕਸਟਮਰ ਵੀ ਆ ਜਾਂਦੇ ਆ।
ਹਾਂ ਹਾਂ ਹਾਂ।
ਸਾਰੇ ਹੀ ਆ, ਮਿਕਸ ਅਪ ਆ।
ਇਹ ਟਾਈਮ ਕਿੰਨਾ ਕੁ ਹੋ ਗਿਆ ਤੁਹਾਨੂੰ ਇਸ ਲਾਈਨ 'ਚ ਪਿਆ ਨੂੰ? ਮਤਲਬ ਵੀ ਆਪਾਂ ਤਾਂ 5-7 ਸਾਲ ਦੇ ਜਾਣਦੇ ਹਾਂ, ਉਸ ਤੋਂ ਪਹਿਲਾਂ ਦਾ ਵੀ
ਇਸ ਲਾਈਨ ਇਹ ਹਾਂਜੀ ਹਾਂਜੀ, ਹੋ ਗਏ ਬਾਈ 16 17 ਸਾਲ ਹੋ ਗਏ। ਜ਼ਿਆਦਾ ਹੋ ਗਏ।
16-17 ਸਾਲ ਤੋਂ ਤੁਸੀਂ ਮਤਲਬ ਵੀ
ਹਾਂਜੀ, ਫਾਦਰ ਸਾਹਿਬ ਜ਼ਿਆਦਾ ਹੋ ਗਿਆ, ਉਹਨਾਂ ਤੋਂ ਹੋ ਗਿਆ 23 23 24 ਸਾਲ ਹੋ ਗਏ।
ਕਿ ਪਹਿਲਾਂ ਤੁਹਾਡੇ ਡੈਡੀ ਉਹਨਾਂ ਦੇ ਸੀਗਾ ਤੇ ਬਾਅਦ 'ਚ ਤੁਸੀਂ ਸਾਂਭ ਲਿਆ ਕੇ, ਮਤਲਬ ਕਿ ਉਹ ਕੰਮ ਕਰਨ ਲੱਗ ਗਏ।
ਬਾਅਦ 'ਚ ਅਸੀਂ ਆਪਾਂ ਕਰੇ। ਹਾਂਜੀ ਹਾਂਜੀ ਹਾਂਜੀ, ਚੱਲਦੀ ਗੱਡੀ 'ਚ ਚੜੇ ਆ।
ਠੀਕ ਹੈ ਠੀਕ ਹੈ, ਚੱਲਣਾ ਵਧੀਆ ਵਧੀਆ ਗੱਲ ਹੈ। ਮਿਹਨਤ ਪਹਿਲਾਂ ਬਾਪੂ ਨੇ ਕੀਤੀ ਤੇ ਮਰ ਕੇ ਹੁਣ ਤੁਸੀਂ ਗੱਡੀ ਆਪਣੀ ਲੈਣ ਦੇ ਪਾ ਲਈ ਆ।
ਹਾਂਜੀ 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 ਹਾਂਜੀ।
ਵਧੀਆ ਸਕੋਪ ਰਹਿੰਦਾ ਕੰਮ ਦਾ ਨਾ ਰੋਮ ਦੇ।
ਹੋਰ ਕੀ, ਤੁਹਾਡਾ ਐਕਸਪੀਰੀਅੰਸ ਵੀ ਵਧੀਆ ਰਹਿੰਦਾ।
ਹੂੰ।
ਇਹ 'ਚ ਜਾਣਦੇ ਵੀ ਜ਼ਿਆਦਾ ਲੋਕ ਤੁਹਾਨੂੰ ਹੁੰਦੇ ਆ, ਕਿਉਂਕਿ ਕਸਟਮਰ ਵੀ ਹਰ ਤਰ੍ਹਾਂ ਦਾ ਆਇਆ ਹੁੰਦਾ ਨਾ।
ਹਾਂ, ਕਿਉਂ ਵੱਧ ਲੋਕਾਂ ਨਾਲ ਥੋੜਾ ਵਾਹ ਵਾਸਤਾ ਰਹਿੰਦਾ। ਹੂੰ ਹੂੰ ਹੂੰ।
ਉਹਨੇ ਗੱਡੀ ਖੜੀ ਕਰਨੀ, ਉਹ ਜੋ ਡੈਂਟਿਸਟ ਵੀ ਆ, ਮਿਸਤਰੀ ਵੀ ਆ, ਆਲ ਓਵਰ ਨਾਰਮਲ ਤੋਂ ਲੈ ਕੇ, ਹਾਂਜੀ, ਥੱਲਿਓਂ ਲੈ ਕੇ ਤਾਂ ਤੱਕ ਬੰਦਾ ਇੱਥੇ ਟੱਚ 'ਚ ਰਹਿੰਦਾ ਰਹਿੰਦਾ।
ਸਭ ਨਾਲ ਇਹ ਜਾਣ ਪਛਾਣ ਵਧੀਆ। ਸਹੀ ਸਹੀ ਗੱਲ ਹੈ।
ਦਿਖਾਓ ਉਹਨੂੰ, ਦਿਖਾਉਣੇ ਆਪਾਂ ਇੱਧਰ ਨੂੰ ਵੀ।
ਹਾਂ, ਇੱਥੇ ਆਪਾਂ ਮਿੱਤਰੋ ਆਏ ਆ, ਦੇਖੋ ਇੱਧਰ ਆਹ ਸਾਰੀਆਂ ਗੱਡੀਆਂ, ਨਵੀਆਂ ਗੱਡੀਆਂ ਖੜੀਆਂ ਸਾਰੀਆਂ ਜਿਹੜੀਆਂ ਏਜੰਸੀ ਦੇ ਹੁੰਦੀਆਂ, ਤੇ ਇਹਨਾਂ ਦੇ ਨਾਲ ਟਾਈ ਅਪ ਹੈ ਭਾਈ ਉਹਨਾਂ ਦਾ। ਤੇ ਦਫ਼ਤਰ ਦੇਖੋ ਇੱਧਰ, ਉਹ ਅੰਦਰ ਗੱਡੀਆਂ ਸਰਵਿਸ ਕਰਨ ਵਾਸਤੇ ਖੜੀਆਂ, ਜਿਹੜੀਆਂ ਆਪਾਂ ਕਹਿੰਦੇ ਏਜੰਸੀ ਸਰਵਿਸ ਕਰਾਉਣੀ ਆ, ਉਹ ਇਦਾਂ ਕਰਦੇ ਆ ਗੱਡੀਆਂ ਚੱਕ ਕੇ ਇੱਥੇ। ਤੇ ਗੱਡੀ ਇਦਾਂ ਖੜਾਉਣੀ ਪੈਂਦੀ। ਦੇਖੋ, ਸੀਟ ਕਵਰ ਇੱਥੇ ਹੀ ਪਾਇਆ ਹੋਇਆ ਸਟੀਅਰਿੰਗ ਦੇ ਉੱਤੇ, ਤੇ ਗੇਅਰ ਵੀ ਲਗੋਇਆ ਹੋਇਆ, ਤੇ ਪਿੱਛੇ ਇੱਥੇ ਬਹਿਣਾ ਇੱਥੇ ਲਗੋਇਆ ਹੋਇਆ ਵੀ ਹਾਂ ਗੱਡੀ ਪੈਰ ਵੀ ਆ ਦੇਖੋ।
ਹੋਰ ਕੀ, ਹੋਰ ਕੀ, ਪੈਰ ਵੀ।
ਹਾਂ, ਗੱਡੀ ਐਨ ਸਾਫ਼ ਹੀ ਰਹੇ ਬਸ ਐਨ। ਇਹਨਾਂ ਦੇ ਗੱਡੀ ਖੜਾਈ ਮਿੱਤਰੋ, ਜਿਹੜਾ ਇਹ ਵਾਲਾ ਲੋਗੋ ਹੈ ਨਾ, ਇਹ ਓਪਲ ਗੱਡੀ ਦਾ ਲੋਗੋ ਹੈ। ਤੇ ਬਾਕੀ ਟਾਈਮ ਮਿੱਤਰੋ ਦੇਖੋ 1:30 ਵੱਜ ਗਿਆ। ਤੇ ਬਾਕੀ ਨਾਲ ਗਰਾਜ ਹੈ, ਇੱਧਰ ਦੇਖੋ ਗਰਾਜ, ਤੇ ਇਹਨੂੰ ਦੋ ਐਂਟਰੀ ਲਾ ਦੇਣੀ ਨਹੀਂ ਹਨਾ?
ਹਾਂਜੀ ਹਾਂਜੀ, ਦੋ ਐਂਟਰੀ ਆ।
ਇੱਕ ਐਂਟਰੀ ਇਹਦੀ ਆਹ ਵਾਲੀ ਜਿਹੜੀ ਮੇਨ ਆਪਣੀ ਸੜਕ ਦੇ ਉੱਤੇ ਆ, ਤੇ ਇੱਕ ਐਂਟਰੀ ਬੈਕ ਸਾਈਡ ਇੱਥੇ ਲਵਾਜੋ ਆਪਾਂ ਦੇਖੀ ਆ। ਤੇ ਜਿਹੜਾ ਆਹ ਵਾਲਾ ਰੋਡ ਹੈ ਨਾ, ਇਹ ਵੀ ਬੜਾ ਤਕੜਾ ਤੇ ਬੜਾ ਮਸ਼ਹੂਰ ਰੋਡ ਹੈ ਰੋਮ ਸ਼ਹਿਰ ਦਾ। ਤੇ ਤਾਨੀ ਵੀ ਕਹਿੰਦਾ ਜਿਹੜੀ ਆਹ ਵਾਲੀ ਬਿਲਡਿੰਗ ਹੈ ਨਾ, ਇਹਦੇ ਉੱਪਰ ਕਿੰਨੀ 250 ਬਿਲਡਿੰਗ ਹੈ, ਘਰ
ਮੈਂ 250 ਤੋਂ ਪਲੱਸ ਘਰ ਇਹਦੇ ਉੱਪਰ ਆ।
250 ਦੇ ਪਲੱਸ ਘਰ ਆਹ ਬਿਲਡਿੰਗ ਦੇ ਉੱਤੇ ਆ। ਤੇ ਹਰੇਕ ਇਕੱਲੇ ਇਕੱਲੇ ਘਰ ਦੀ ਕੀਮਤ 2.5 2.5 3 3 4 4 ਲੱਖ ਯੂਰੋ ਘਰ ਦੀ ਕੀਮਤ ਹੈ।
ਹਾਂਜੀ,
ਤੇ ਇਹ ਤੋਂ ਪਤਾ ਲੱਗ ਜਾਂਦਾ ਵੀ ਜਿਹੜਾ ਵਾਲਾ ਰੋਡ ਹੈ ਕਿੰਨਾ ਕੁ ਮਸ਼ਹੂਰ ਹੈ। ਤੇ ਬਿਲਕੁਲ ਟੌਪ ਮਸ਼ਹੂਰ ਰੋਡ ਦੇ ਉੱਤੇ ਤਾਨੀ ਦੇ ਆਪਣੇ ਦਾ ਗਰਾਜ ਹੈ।
ਇੱਥੇ ਰਾਤ ਨੂੰ ਨਾ, ਰਾਤ ਨੂੰ ਸਿਰਫ ਇੱਕ ਗੱਡੀ ਲੰਘ ਸਕਦੀ ਆ, ਇੰਨਾ ਰਸ਼ ਹੁੰਦਾ।
ਇੰਨਾ ਰਸ਼ ਹੁੰਦਾ ਇੱਥੇ।
ਕਿਉਂਕਿ ਲਾਗੇ ਉਹ ਹੈਗਾ ਨਾ ਉਹ ਪੰਗੋ ਰੇਦੀ ਉੱਤੇ, ਉਹ ਕਾਫੀ ਫੇਮਸ ਆ, ਬਹੁਤ ਜ਼ਿਆਦਾ ਫੇਮਸ ਆ।
ਹਾਂ, ਉਹ ਸਾਹਮਣੇ ਵਾਲਾ। ਓਕੇ, ਰਾਤ ਨੂੰ ਵੇਚਦੇ ਤੇ ਉਹ।
ਮੈਂ ਕਿਹਾ ਰਾਤ ਨੂੰ 7 ਵਜੇ ਖੁੱਲ੍ਹਦੀ ਆ, ਸਵੇਰ ਨੂੰ 5 ਵਜੇ ਬੰਦ ਕਰਦੇ ਆ।
ਹਾਂ,
ਟੇਸਟੀ ਵੀ ਪੂਰੀ, ਇੱਦਾਂ ਗੱਲ ਨਹੀਂ ਇਕੱਲਾ ਨਾਂ ਨਹੀਂ ਗਾ, ਸਵਾਦ ਵੀ ਪੂਰੀ ਬਣਾਉਂਦੇ ਆ। ਉਹਦਾ ਕਰਕੇ ਸਾਰਾ ਰਸ਼ ਰੁਸ਼ ਐਨ ਪੂਰਾ ਹੁੰਦਾ ਇੱਥੇ ਐਨ।
ਤੇ ਬਾਕੀ ਜੇ ਕਿਸੇ ਮੰਨ ਲਾ ਵੀ ਬੰਦੇ ਦਾ ਅੱਜ ਮੰਨ ਲਾ ਵੀ ਮੈਂ ਸੋਚਣਾ ਹੋਵੇ ਵੀ ਯਾਰ ਮੈਂ ਗਰਾਜ ਦਾ ਕੰਮ ਕਰਨਾ ਹੈ, ਤਾਨੀ ਵੀਰ ਤੋਂ ਪ੍ਰਭਾਵਿਤ ਹੋ ਗਏ, ਤੇ ਕਰ ਸਕਦੇ?
ਕਰ ਸਕਦੇ, ਇਸੇ ਕੰਮ ਦੇ ਇਹੀ ਤਾਂ ਫਾਇਦਾ, ਨਾ ਇਹ 'ਚ ਪੜ੍ਹਾਈ ਦੀ ਲੋੜ ਆ, ਨਾ ਇਹ 'ਚ ਕੁਛ ਦੀ ਲੋੜ ਆ।
ਹਾਂ,
ਗੱਡੀ ਚਲਾਉਣੀ ਆਉਣੀ ਚਾਹੀਦੀ ਬਸ।
ਲਾਇਸੈਂਸ ਹੋਣਾ ਜ਼ਰੂਰੀ ਹੈ ਇੱਕ ਉਹ।
ਨਾ ਨਾ ਨਾ, ਲਾਇਸੈਂਸ ਵੀ ਜ਼ਰੂਰੀ ਨਹੀਂ ਗਾ। ਇਹ ਬੰਦੇ ਆਪਾਂ ਕਿ ਅੰਦਰ ਚਲਾਉਣੀ ਨਾ, ਪ੍ਰਾਈਵੇਟ ਜਗ੍ਹਾ ਚਲਾਉਂਦੇ ਪਏ ਆਪਾਂ।
ਹਾਂ, ਉਹ ਅੰਦਰ ਕੰਮ। ਹਾਂ ਹਾਂ ਹਾਂ,
ਆਪਾਂ ਰੋਡ ਚਲਾਉਣੀ, ਜੇ ਰੋਡ ਚਲਾਉਂਦੇ ਫਿਰ ਲਾਇਸੈਂਸ ਦੀ ਲੋੜ ਹੈ, ਤਾਂ ਅੰਦਰ ਤੱਕ ਕੋਈ ਲੋੜ ਨਹੀਂ ਹੈਗੀ ਲਾਇਸੈਂਸ ਦੀ।
ਓਕੇ,
ਅੰਦਰ ਤਾਂ ਬਸ ਦੱਬੀ ਚੱਲੋ ਜੀ ਆਉਂਦੀ ਗੱਡੀ।
ਸਹੀ ਗੱਲ ਹੈ। ਮੈਂ ਦੇਖਿਆ ਜਿੱਦਾਂ ਮੈਂ ਖੜਿਆ ਨਾ, ਮੁੰਡੇ ਖੜਦੇ ਨਹੀਂ।
ਹੈਗਾ ਘਮਾਇਓ ਤੈਨੂੰ, ਘਮਾਇਓ ਤੈਨੂੰ, ਦੇਖੋ ਇੱਕ ਗੱਡੀ ਨੂੰ ਚਲਾਉਣ ਕੀ ਵੇਲੇ 10-10 ਵਾਰੀ ਗੱਡੀ ਪੱਟ ਲਈਦੀ ਆ।
ਸਹੀ ਗੱਲ ਹੈ, ਮੈਂ ਦੇਖਿਆ ਨਾ, ਰਾਈਜ਼ ਕੀਤਾ ਮੈਂ ਵੀ ਤੁਸੀਂ ਗੱਡੀ ਕੱਢਦੇ ਆ, ਉੱਥੇ ਘੁਮਾ ਕੇ ਦੁਬਾਰਾ ਫੇਰ ਆ ਜਾਂਦੀ ਆ। ਤੇ ਆਹੀ ਆਪਣਾ 5-6 ਕਿੱਲਿਆਂ ਦੀ ਜਗ੍ਹਾ ਹੈਗੀ ਆ, ਇਹਦੇ ਵਿੱਚ ਤੁਸੀਂ ਮੈਂ ਕਹਿੰਦਾ ਬਹੁਤਾ ਨਹੀਂ ਤਾਂ 100-200 ਗੱਡੀ ਇਸ ਟਾਈਮ ਖੜੀ ਹੋਣੀ ਅੰਦਰ ਗਰਾਜ ਦੇ ਵਿੱਚ।
ਹਾਂਜੀ ਹਾਂਜੀ,
ਤੇ ਮੁੰਡੇ ਲੱਗੇ। ਮੈਂ ਇੱਧਰ ਆ ਵੀ ਦੇਖੋ, ਇਹਦੇ ਮਿਲੋ ਮੁੰਡੇ ਨੂੰ, ਇਹਦਾ ਵੀ ਬਸ ਸਵੇਰ ਜਿੱਦਾਂ ਮੈਂ ਆਇਆ, ਇਹ ਵੀ ਅੱਡੀ ਅੱਡੀ ਟਿਕੀ, ਇਹਦੀ ਵੀ ਧਰਤੀ ਬਸ ਗੱਡੀ ਪੱਟਦੀ ਫਿਰਦਾ, ਕਦੇ ਚੱਕ ਕੇ ਰੇਹ ਖੜਾ ਆਂਦਾ, ਕਦੇ ਉੱਧਰ ਰੱਖ ਦਿੰਦਾ, ਉੱਧਰ ਰੱਖ ਦਿੰਦਾ ਕਦੇ ਐ।
ਬਸ ਚੱਕ ਲਈ ਰੱਖ ਲਈ, ਚੱਕ ਲਈ ਰੱਖ ਲਈ।
ਇੱਕ ਤਾਂ
ਕਾਫੀ ਮਹਿੰਗੀ ਮਹਿੰਗੀ ਗੱਡੀ ਖੜੀ ਆ, ਮੈਂ ਆਪਣੀ ਜ਼ਿੰਮੇਵਾਰੀ ਬਣਦੀ ਪੂਰੀ ਵੀ ਜੇ ਲੱਗ ਗਈ ਆ, ਜੇ ਲੱਗ ਗਈ ਤਾਂ ਫਿਰ ਭਰਨੀ ਪੈਣੀ ਆ, ਬਣਾ ਕੇ ਦੇਣੀ ਪੈਣੀ ਅਗਲੇ ਨੂੰ।
ਹਾਂ ਸਹੀ ਗੱਲ ਆ, ਹਾਂ ਕੰਮ ਪੂਰਾ ਰਿਸਪੌਂਸੀਬਲ ਵਾਲਾ ਹੈ, ਭਰਨੀ ਪੈਣੀ। ਹਾਂ, ਟੈਸਲਾ ਖੜੀ ਆ, ਪੋਰਸ਼ ਖੜੀ ਆ।
ਹੋਰ ਹਾਂਜੀ
ਮੈਂ ਕਹਿੰਦਾ ਇੱਕ ਗੱਲ ਤਾਂ ਹੈਗੀ ਆ, ਬੰਦਾ ਇੱਥੇ ਮਤਲਬ ਵੀ ਹੁਣ ਐਗਜ਼ਾਮਪਲ ਦਿੰਦਾ, ਮਤਲਬ ਮੈਨੂੰ ਆਏ ਨੂੰ ਉਰੇ 20 ਸਾਲ ਹੋ ਗਏ, ਮੈਂ ਉਹੀ 4-5 ਗੱਡੀਆਂ ਚਲਾਈਆਂ ਹੋਣੀਆਂ, ਤੇ ਤੁਸੀਂ ਮੈਂ ਕਹਿੰਦਾ ਕੋਈ ਗੱਡੀ ਛੱਡੀ, ਸਭ ਗੱਡੀ ਚਲਾ ਲਈ ਹੋਣੀ ਆ।
ਹਾਂਜੀ ਹਾਂਜੀ, ਸਾਡਾ ਸ਼ੌਂਕ ਪੂਰਾ ਹੋਇਆ ਭਾਜੀ ਗੱਡੀਆਂ ਚਲਾ ਚਲਾ ਕੇ, ਕੋਈ ਗੱਡੀ ਨਹੀਂ ਛੱਡੀ ਹੈਗੀ।
ਗੱਡੀਆਂ ਚਲਾ ਚਲਾ।
ਐਨ ਲੱਪੀ ਹਰ ਗੱਡੀ, ਲੈਂਬੋਰਗਿਨੀ ਤੱਕ, ਫਰਾਰੀ ਤੱਕ ਇੱਥੇ ਸਾਰੀ ਖੜੀ ਕਰਦੇ ਆ।
ਸਾਰੀ ਖੜੀ ਹਾਂ,
ਤੁਹਾਨੂੰ ਦੱਸਿਆ ਕਿ ਹਰ ਤਰ੍ਹਾਂ ਦਾ ਬੰਦਾ ਟੱਕਰ ਆ ਇੱਥੇ, ਛੋਟੇ ਤੋਂ ਲੈ ਕੇ ਵੱਡੇ ਤੱਕ, ਅਮੀਰ ਤੋਂ ਲੈ ਕੇ ਗਰੀਬ ਤੱਕ, ਸਾਰੇ ਵਧੀਆ ਬੰਦੇ ਆ, ਸਾਰੇ ਵਧੀਆ ਸੁਭਾਅ ਸਾਰਿਆਂ ਦਾ।
ਗਰੀਬ ਤਾਂ ਸਹੀ ਗੱਲ ਹੈ। ਨਹੀਂ ਚਲੋ ਵਧੀਆ ਲੱਗਿਆ, ਤੁਸੀਂ ਬੰਦੇ ਇਨਸਾਨ ਵਧੀਆ ਹੋ, ਇਹ ਜਿਹੀ ਕਿਹੜੀ ਗੱਲ ਹੈ।
ਨਹੀਂ ਚਲੋ ਸ਼ੁਕਰ ਆ।
ਆਪਣੀ ਗੱਡੀ ਉੱਥੇ ਖੜੀ ਸੀ ਪਹਿਲਾਂ, ਕਿੱਥੇ ਗਈ ਹੁਣ?
ਆਪਣੀ ਆਹ ਲਾਤੀ ਆ।
ਇੱਧਰ ਆ ਗਈ। ਹਾਂ, ਇਹ ਤਾਂ ਜਦ ਗਏ ਆ ਉੱਥੇ ਖੜੀ ਸੀਗੀ ਜਾਂ ਆਏ ਆ ਇੱਧਰ ਖੜੀ ਹੈ।
ਨਹੀਂ ਹੁਣ ਫਿਰ ਜਾਣ ਦੀ ਤਿਆਰੀ 'ਚ ਨਾ, ਫਿਰ ਮੂੰਹ ਲਾਇਆ ਹੋਇਆ ਨਾ।
ਵੀ ਉੱਡ ਜਾਓ ਬਸ, ਹੁਣ ਨਿਕਲ ਜਾਓ।
ਜੋ
ਹਾਂ ਠੀਕ ਹੈ ਵੀਰੇ, ਫਿਰ ਤੁਹਾਡਾ ਕਿਹੜਾ ਪਿੰਡ ਹੈ?
ਓਕੇ ਭਾਜੀ। ਆਪਣਾ ਖਾਨੇਵਾਲ, ਪਾਤੜਾਂ ਲਾਗੇ, ਪਟਿਆਲਾ ਜ਼ਿਲ੍ਹਾ।
ਪਾਤੜਾਂ ਸਮਾਣਾ, ਜ਼ਿਲ੍ਹਾ ਪਟਿਆਲਾ।
ਹਾਂਜੀ ਹਾਂਜੀ, ਬਸ ਸਾਡੇ ਲਾਗੇ ਹੀ ਹੈ।
ਫਿਰ ਸਾਡੇ ਲੱਗ ਗਈ, ਸਾਡਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਠੀਕ ਹੈ, ਠੀਕ ਹੈ, ਠੀਕ ਹੈ। ਲਈ ਇਹ ਸੱਚੀ ਗੱਲ ਹੈ, ਪ੍ਰਦੇਸ਼ਾਂ ਵਿੱਚ ਜਾ ਕੇ ਨਾ ਪੰਜਾਬੀ ਆਪਾਂ ਸਿਰਫ ਫਿਲਮਾਂ ਦੇਖਦੇ ਹੁੰਦੇ ਤੇ ਵੀ ਪੰਜਾਬੀ ਪੰਜਾਬ।
ਜ਼ਿਆਦਾ ਨਹੀਂ, ਜ਼ਿਆਦਾ ਟੱਚ 'ਚ ਆ ਬੰਦਾ ਪੰਜਾਬੀ, ਖਾਸ ਕਰਕੇ ਮੈਂ ਨਾ ਆਪਣੇ ਰੋਮ ਦੇ ਵਿੱਚ ਨਾ ਜ਼ਿਆਦਾ ਟੱਚ 'ਚ ਇੱਕ ਦੂਜੇ ਬੰਦੇ ਪੰਜਾਬੀ।
ਹਾਂ ਸਹੀ ਗੱਲ ਹੈ,
ਬਾਕੀ ਸਟੇਟਾਂ ਵਿੱਚ ਮੈਨੂੰ ਮੈਂ ਨਹੀਂ ਸ਼ਾਇਦ ਕੋਈ ਬੁਲਾਉਂਦਾ, ਲੰਘ ਜਾਂਦਾ ਕਹਿਣਾ ਪੰਜਾਬੀ ਲੰਘ ਗਿਆ, ਲੰਘ ਗਿਆ। ਰੋਮ 'ਚ ਕੋਈ ਜ਼ਿਆਦਾ ਕੋਈ ਰਾਹ 'ਚ ਤੁਰਿਆ ਜਾਂਦਾ ਬੰਦਾ ਵੀ ਨਾ ਟੱਕਰਦਾ ਪੰਜਾਬੀ, ਬੰਦਾ ਖੁਸ਼ ਹੋ ਜਾਂਦਾ, ਆਪਣਾ ਬੰਦਾ।
ਇਹ ਗੱਲ ਹੈਗੀ ਆ ਵੀ ਪੰਜਾਬੀ ਆ ਗਿਆ। ਚਲੋ ਪਰਮਾਤਮਾ ਸਾਰਿਆਂ ਦਾ ਬਣਾ ਕੇ ਰੱਖੇ।
ਨਹੀਂ ਇੱਥੇ ਕੋਈ ਜ਼ਿਆਦਾ ਹੀ
ਜੇ ਆਪਾਂ ਮਤਲਬ ਦੇਸ਼ਾਂ ਦੀ ਗੱਲ ਕਰੀਏ ਤਾਂ ਇਟਲੀ ਭਾਈਚਾਰਾ ਵੱਧ ਹੈ, ਜੇ ਇਟਲੀ ਦੇ ਆਪਣੇ ਸਾਰੀਆਂ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਰੋਮ 'ਚ ਵੱਧ ਹੈ, ਹਨਾ।
ਰੋਮ 'ਚ ਵੱਧ ਆ ਮੈਨੂੰ ਤਾਂ ਲੱਗਦਾ। ਬਾਕੀ ਹਰ ਕਿਸੇ ਦਾ ਆਪਣਾ ਆਪਣਾ ਐਕਸਪੀਰੀਅੰਸ ਵੱਖਰਾ ਨਾ, ਕਿ ਕਿਸੇ ਨੂੰ ਕਿਸੇ ਤਰ੍ਹਾਂ।
ਇਹ ਵੀ ਗੱਲ ਹੈ, ਹਾਂ ਨਜ਼ਰੀਆ ਹਰੇਕ ਦਾ ਆਪਣਾ ਆਪਣਾ।
ਹਾਂ ਜੀ, ਆਪਣਾ ਆਪਣਾ ਨਜ਼ਰੀਆ ਇਹ ਤਾਂ ਹੈ।
ਚਲੋ ਚੰਗਾ ਲੱਗਿਆ ਮਿਲ ਕੇ, ਤੇ ਤੁਸੀਂ ਵੀ ਆਓ ਕਰੇ ਛਕਾਵਾਂ ਤੁਹਾਨੂੰ ਪੀਸ, ਤੁਸੀਂ ਵੀ ਆਇਓ ਪਾਤੜਾਂ ਵਾਲਿਓ।
ਓਕੇ ਭਾਜੀ, ਜ਼ਰੂਰ ਭਾਜੀ, ਨਹੀਂ ਜ਼ਰੂਰ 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 ਭਾਜੀ।
ਮੈਂ ਕਿਹਾ ਦੋਨੇ ਸੁੱਤੇ ਪਏ ਆ, ਗੁਰਸ਼ਾਨ ਵੀ ਸੁੱਤਾ ਪਿਆ, ਉੱਠ ਖੜੇ ਹੋਏ। ਤੇ ਇੱਧਰ ਦੇਖੋ ਇਹ ਵੀ ਸੁੱਤਾ ਪਿਆ। ਦੇਖ ਲੈਂਦਾ ਕੜਾਈਆਂ ਹੈ, ਕੀ ਹੋ ਗਿਆ? ਸਾਰੀ ਰਾਤ ਨਹੀਂ ਸੌਂਦਾ ਹੈਗਾ, ਸਾਰਾ ਦਿਨ ਉੱਠਦਾ ਨਹੀਂ ਹੈਗਾ। ਲਿਆ ਵੀ ਸ਼ਮਾ ਰੋਟੀ ਪਾ ਫਟਾਫਟ, ਭੁੱਖ ਬਹੁਤ ਲੱਗੀ ਆ।
ਹਾਂਜੀ ਹਾਂ।
ਤੇ ਕੀ ਬਣਿਆ ਖਾਣ ਨੂੰ ਅੱਜ? ਰਾਜਮਾ ਚੌਲ ਬਣਾਏ ਨਾਲ ਤੱਕ ਰੋਟੀ ਨਾਲ ਚੱਲੂਗਾ?
ਆਲੂ ਰਾਜਮਾ ਜੀ। ਚੌਲ ਨਹੀਂ ਬਣਾਏ ਜੀ ਅੱਜ, ਰੋਟੀ ਓ ਬਣਾਈ ਹੈ ਜੀ।
ਚਲ ਠੀਕ ਹੈ, ਪਾ ਦੇ ਰੋਟੀ ਦੋ ਫੁਲਕੇ ਫਟਾਫਟ।
ਠੀਕ।
ਤੇ ਟਾਈਮ ਦੇਖੋ ਮਿੱਤਰੋ ਤੁਸੀਂ, 2 ਵੱਜ ਗਏ ਤੇ ਆਪਾਂ ਨੇ ਹੁਣ ਫਟਾਫਟ ਰੋਟੀ ਖਾ ਕੇ ਆਪਣੀ ਸ਼ੌਪ ਤੇ ਜਾ ਕੇ ਤੇ ਆਟਾ ਵੀ ਉਹਨਾਂ ਨੇ ਪੇੜੇ ਵੀ ਕਰਨੇ ਆ ਤੇ ਫਰਿੱਜਾਂ ਵੀ ਭਰਨੀਆਂ ਹਨਾ।
ਹਾਂਜੀ ਹਾਂਜੀ।
ਅੰਬ ਕੌਣ ਲੈ ਕੇ ਆਏ?
ਮੰਮੀ ਲੈ ਕੇ ਆਏ ਆ।
ਇਹ ਅੰਬ ਦੂਜਾ ਅੰਬ ਹੈ, ਕਿਹੜਾ ਹੁੰਦਾ ਇਹ?
ਪਾਕਿਸਤਾਨੀ।
ਨਾ ਪਾਕਿਸਤਾਨ ਨਹੀਂ, ਬ੍ਰਾਜ਼ੀਲ ਹੈ। ਆ ਦੇਖ, ਮੰਗੋ ਓਰੀਜਨਲ ਬ੍ਰਾਜ਼ੀਲ ਹੈ, 380 ਗ੍ਰਾਮ ਦਾ ਹੈ। ਇੱਦਾਂ ਮਿੱਤਰੋ ਕੱਲਾ ਕੱਲਾ ਅੰਬ ਵੀ ਮਿਲਦਾ, ਦੇਖੋ ਬਸ ਸਟੀਕਰ ਲਾ ਕੇ ਇਹਦੇ। ਤੇ ਹੁਣ ਟਾਈਮ ਮਿੱਤਰੋ ਸ਼ਾਮ ਦੇ 6:15 ਹੋ ਗਏ ਤੇ ਆਪਾਂ ਪਹੁੰਚ ਗਏ ਆਪਣੀ ਦੁਕਾਨ ਤੇ, ਤੇ ਕਰਦੇ ਹੁਣ ਕੰਮਕਾਰ। ਸਭ ਤੋਂ ਪਹਿਲਾਂ ਆ ਕੇ ਨਾ ਆਹ ਚਲਾਉਣਾ ਪੈਂਦਾ ਆਪਣਾ ਕਾਸਾ, ਇਹ ਵੀ ਆਪਾਂ ਨੇ ਔਨ ਕਰਤਾ, ਆਪਣਾ ਜਸਟ it we on ਕਰਤੀ ਆਪਣੀ, ਜਿਹਨਾਂ ਦੇ ਆਨਲਾਈਨ ਆਰਡਰ ਆਉਂਦੇ ਆ। ਤੇ ਇਹ ਸਾਰਾ ਸਮਾਨ ਹੁਣ ਲਗਭਗ ਓਕੇ ਆ। ਤੇ ਕਬਾਬ ਵੀ ਆਪਾਂ ਨੇ ਆਪਣਾ ਚਲਾ ਦਿੱਤਾ, ਕਬਾਬ ਉਧਰ ਦੂਜਾ ਹੋ ਗਿਆ ਮੈਗਜ਼ੀਨ ਵਿੱਚੋਂ, ਇਹਨੂੰ ਵੱਢ ਵੱਢ ਕੇ ਆਪਾਂ ਨੇ ਹੁਣੇ ਸੈੱਟ ਕਰ ਲੈਣਾ ਕਿਉਂਕਿ ਅੱਜ ਬੁੱਧਵਾਰ ਹੈ, ਆਫਰ ਲੱਗੀ ਵੀ ਹੈ, ਸਾਰਾ ਆਪਣਾ ਮੁੱਕ ਜਾਣਾ ਲਗਭਗ ਇਹ। ਹਾਂਜੀ
Buonasera, ciao.
ਚਾ ਸੰਦਰਾ
ਇਹ ਹੁਣ ਕਿਵੇਂ ਕਰਨੀ ਸੀ?
ਇਹ 'ਚ ਪੈਣਾ ਪਹਿਲਾਂ, ਫਿਰ ਆਹ ਬੜਾ ਪੈਣਾ ਇਹ ਇੱਦਾਂ।
ਸੈਟਿੰਗ ਨਹੀਂ ਨਹੀਂ,
ਦੂਜੇ ਪਾਸੇ, ਦੂਜੇ ਪਾਸੇ।
ਇੱਦਾਂ ਪੈਣਾ। ਜਿਹੜਾ ਬਲੇਡ ਹੈ ਇਹਦਾ, ਇਹ ਹਮੇਸ਼ਾ ਇੱਦਾਂ ਪਾਉਣਾ, ਇਹ ਆਹ ਪਾਸਾ ਰੱਖਣਾ ਇੱਦਾਂ। ਇਹ ਲਿਖਿਆ ਪਾਸਾ ਨਾ, ਇਹ ਉੱਪਰ ਹੋਣਾ ਚਾਹੀਦਾ ਇੱਦਾਂ, ਇਹ ਇੱਦਾਂ।
ਹਾਂਜੀ।
ਨਟ ਕਿੱਥੇ ਦਾ? ਓਕੇ, ਬਹੁਤ ਠੀਕ। ਇਹਨੂੰ ਕੱਸਦੇ ਹੁਣ ਪੇਚਕਸ ਹੈਗਾ
ਪੇਚਕਸ ਖੋ ਗਿਆ ਜੀ।
ਇੱਥੇ ਰੱਖ। ਉਹ ਕਦੋਂ ਹੋ ਗਿਆ
2 ਦਿਨ ਹੋ ਗਏ ਸਾਨੂੰ ਲੱਭਦਿਆਂ ਨੂੰ, ਸੱਚੀ ਪੇਚਕਸ ਖੋ ਗਿਆ ਸਾਡਾ।
ਫਿਰ ਆਪਣਾ ਇਹਦਾ ਜਾਲੀ ਪੇਚਕਸ ਆਪਣਾ ਇਹ ਨਾ ਕਰਦੇ ਇਹਨੂੰ
ਲਿਆਓ ਜੀ, ਮੈਂ ਕੱਸ ਦਿੰਦੀ।
ਚੰਗੀ ਤਰ੍ਹਾਂ ਕਰਦੇ, ਕਿਤੇ ਚੱਲਦੇ ਚੱਲਦੇ ਖੁੱਲ੍ਹ ਨਾ ਜਾਵੇ ਨਟ ਇਹਦਾ, ਪਰ ਬਲੇਡ ਤੇਰੀ ਬਚੂਗਾ ਵੱਢਦੀ ਦੇ।
ਠੀਕ ਹੈ ਜੀ, ਨਹੀਂ ਖੁੱਲਦਾ। ਸਹੀ ਹੈ, ਨਹੀਂ ਕੱਸ ਹੋ ਗਿਆ।
ਓਕੇ।
ਓਕੇ।
ਤੇ ਇੱਧਰ ਹਾਲੇ ਸ਼ਾਮ ਹੋਈ ਨਹੀਂ ਹੈਗੀ, ਤੁਸੀਂ ਪਹਿਲਾਂ ਹੀ ਤਿਆਰੀ ਕਰੀ ਥੱਲੇ ਜਾਣ ਦੀ। ਉਹ ਪੈਂਥਰ, ਹਾਲੇ ਤਾਂ ਉਹ ਤਾਂ ਦਿਨ ਖੜਾ ਹੈ, ਹੈਂ, ਹਾਲੇ ਤਾਂ ਦਿਨ ਖੜਾ ਹੈ ਤੇ ਪਹਿਲਾਂ ਹੀ ਤਿਆਰੀ ਕਰੀ ਥੱਲੇ ਜਾਣ ਦੀ। ਹੂੰ, ਇਹ ਵੀ ਦਿਨ ਦਿਨ ਇੰਨਾ ਸੌਂਦਾ ਹੈ, ਇੰਨਾ ਸੌਂਦਾ ਹੈ, ਰਾਤ ਨੂੰ ਨਹੀਂ ਫਿਰ ਇਹ ਬਾੜੀ ਵੜਦਾ। ਹੁਣ ਇਹਨੂੰ ਆਦਤ ਪੈ ਗਈ। ਲੈ ਆਜਾ ਆਜਾ, ਆ ਦੇ ਬਾਲ, ਇਹ ਆ ਦੇ ਬਾਲ, ਇਹ ਤੇ ਚੱਕੀ ਲਿਆ। ਇਧਰ ਪੈਂਥਰ ਦੇ ਗਦਰੂ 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 ਗਦਰੂ। ਲੈ ਖੇਲ ਖੇਲ, ਉਹ ਲੈ ਗਿਆ। ਚੱਲ ਉੱਪਰ ਚੱਲ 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 ਚੱਲ, ਲੈ ਬਾਲ ਲੈ। ਬਾਲ ਵੀ ਥੱਲੇ ਨੂੰ ਭੱਜਦੀ ਆ। ਹੁਣ ਟਾਈਮ ਮਿੱਤਰੋ 8 ਵੱਜ ਗਏ ਰਾਤ ਦੇ, ਤੇ ਆਪਾਂ ਇੱਧਰ ਟੇਬਲ ਲਾਤਾ ਆਪਣੇ ਨਾ। ਅੱਜ 10 ਬੰਦਿਆਂ ਦਾ ਆਰਡਰ ਹੈ ਟੇਬਲ ਵਾਸਤੇ, ਵੀ ਅਸੀਂ ਬਹਿ ਕੇ ਰੋਟੀ ਖਾਣੀ ਆ। ਖਾਣੀ ਬਾਹਰਲੇ ਪਾਸੇ ਆ, ਕਿ ਅੰਦਰਲੇ ਪਾਸੇ ਗਰਮੀ ਹੁੰਦੀ ਆ, ਵੀ ਅਸੀਂ ਬਾਹਰਲੇ ਪਾਸੇ ਖੁੱਲ੍ਹੀ ਛੱਤ ਥੱਲੇ ਬਹਿ ਕੇ ਰੋਟੀ ਖਾਣੀ ਆ। ਤੇ ਗੁਰਸ਼ਾਨ ਸਿੰਘ ਆਪਣਾ ਖੇਡ ਕੇ ਆਇਆ ਹੈ।
ਹਾਂਜੀ।
ਦੇਖੋ ਗੱਲਾਂ ਵੀ ਲਾਲ, ਅੱਖਾਂ ਵੀ ਲਾਲ ਤੇ ਪਸੀਨੋ ਪਸੀਨੀ ਹੋ ਗਿਆ।
ਹਾਂਜੀ।
ਹੱਥ ਨਾ ਲਾਓ ਪੁੱਤ, ਮਿੱਟੀ ਵਾਲੇ ਹੱਥ।
ਕਿੱਧਰ ਗਿਆ ਸੀ ਖੇਡਣ ਵਾਸਤੇ?
ਇੱਧਰ ਗਿਆ ਸੀ ਖੇਲਣ ਪਿੱਛੇ ਦੋਸਤਾਂ ਨਾਲ।
ਦੋਸਤ ਖੇਡਣ ਗਿਆ, ਦੌੜ ਵੀ ਲੈ ਗਿਆ ਬੇਟੇ। ਠੀਕ ਹੈ, ਵੈਰੀ
ਦੌੜ ਕੇ ਵੀ ਆਇਆ ਮੈਂ।
ਪਿੱਛੇ ਇਹਨਾਂ ਦੇ ਖੇਡਣਾ, ਇੱਥੇ ਸਾਰੇ ਬੱਚੇ ਪਿੱਛੇ ਖੇਡ ਰਹੇ ਹੁੰਦੇ ਆ।
ਗੁੱਡ।
ਹੁਣ ਸਾਰੇ ਘਰੋਂ ਘਰੀ ਚਲੇ ਗਏ ਹਨਾ।
ਹਾਂ, ਪਾਣੀ ਵੀ ਚਲਾ ਗਿਆ।
ਗੁਰਸ਼ਾਨ ਨੂੰ ਪਾਣੀ ਪਿਲਾਓ ਬਾਈ, ਗੁਰਸ਼ਾਨ ਨੂੰ ਪਿਲਾਓ ਠੰਡਾ ਪਾਣੀ।
ਲੈ।
ਛਬੀਲ ਲਾ ਦਿਓ, ਛਬੀਲ ਸ਼ਾਨ ਵਾਸਤੇ।
ਠੰਡਾ ਨਹੀਂ, ਨਾਰਮਲ ਨਾਰਮਲ ਨਾਰਮਲ।
ਹੈਂ, ਛਬੀਲ ਲਾ ਦੇ ਛਬੀਲ।
ਹਾਂ, ਮਿੱਠਾ ਪਾਣੀ ਪੀਣ ਨੂੰ ਬਹੁਤ ਜੀ ਕਰਦਾ।
ਹਾਂ, ਕੋਲਾ ਪੀਣ ਨੂੰ ਦਿਲ ਕਰਦਾ। Very good. ਕੋਲਾ ਸਿਹਤ ਵਾਸਤੇ ਹਾਨੀਕਾਰਕ ਹੁੰਦਾ ਹੈ, ਕਦੇ ਕਦੇ ਪੀ ਲੈਣਾ ਵਧੀਆ ਗੱਲ ਹੈ, ਤੇ ਰੋਜ਼ ਪੀਣਾ ਹਾਨੀਕਾਰਕ ਹੈ। ਇਸ ਕਰਕੇ ਕੋਲਾ ਨੋ ਡਰਿੰਕ, ਓਨਲੀ ਪਾਣੀ।
ਹਾਂ, ਇਹ ਖੇਡ ਕੇ ਆਇਆ, ਨਾਰਮਲ ਪਾਣੀ ਦੇ, ਨਾਰਮਲ ਜਿਹਾ।
ਤਾਂ ਇਹਦਾ ਦੂਜਾ ਲਿਆ।
ਤੇ ਹੁਣ ਟਾਈਮ ਮਿੱਤਰੋ ਪੂਰੇ 11:30 ਦੇਖੋ ਤੋਂ 11:30 ਮਿੰਟ ਹੋ ਗਏ। ਤੇ ਜਦੇ ਆਪਾਂ ਪੀਸੇ ਬਣਾਉਣ ਲੱਗੇ ਵੇ ਨਾ, ਤੇ 11:15 ਵਜੇ ਤੱਕ ਇਦਾਂ ਹੀ ਚਲੋ ਚਾਲ ਚੱਲੀਏ। ਗਰਮੀ ਬਹੁਤ ਹੈ, ਮੈਂ ਬਾਹਰ ਆ ਕੇ ਬੈਠ ਗਿਆ ਸੀਗਾ। ਮੈਂ ਗਰਮੀ ਵੀ ਸੁਕਾਉਣੇ ਨਾਲੇ ਬੈਠ ਕੇ, ਨਾਲੇ ਪੈਂਥਰ ਆਪਣਾ ਥੱਲੇ ਆਏ ਟਾਈਮ ਨੂੰ ਘੁੰਮਣ ਦਾ ਸ਼ੌਂਕ ਹੁੰਦਾ ਨਾ, ਦਿਨ 'ਚ ਗਰਮੀ ਹੁੰਦੀ ਉਹ ਵੀ ਥੱਲੇ ਉਤਰਦਾ ਹੈਗਾ, ਬਸ ਇਹ ਟਾਈਮ ਘੁੰਮਣ ਵਾਸਤੇ ਆਉਂਦਾ। ਸਿਮਰਨ ਵੀ ਇੱਥੇ ਬੈਠੀ ਦੀ, ਕਹਿੰਦੀ ਚੱਲ ਤੁਸੀਂ ਬੈਠੇ ਹੋ, ਮੈਂ ਵੀ ਕੋਲੇ ਬਹਿ ਜਾਂਦੀ ਹਾਂ, ਵੀ ਬਾਅਦ 'ਚ ਇਕੱਠੇ ਹੀ ਪੈਂਥਰ ਲੈ ਕੇ ਚੱਲਾਂਗੇ ਨਾ। ਤੇ ਬਾਕੀ ਟੇਬਲਾਂ ਦਾ ਕੰਮ ਕਾਫੀ ਜ਼ਿਆਦਾ ਹੁੰਦਾ ਆਪਣੇ, ਗਰਮੀ ਦੇ ਵਿੱਚ ਟੇਬਲ ਬਹੁਤ ਲੱਗਦੇ ਆ, ਸਿਆਲ ਦੇ ਵਿੱਚ ਕੰਮ ਕੁਨਸੇਨੀਆਂ ਦਾ ਆਰਡਰ ਦਾ ਕੰਮ ਬਹੁਤ ਹੁੰਦਾ ਹੈ। ਤੇ ਬਸ ਇੱਦਾਂ ਕਰਦੇ ਕਰਦੇ ਆਪਣਾ ਕੰਮ ਕਾਰ ਨਿਬੜ ਗਿਆ। ਤੇ ਬਾਕੀ ਮਿੱਤਰੋ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦੇ ਹਾਂ। ਤੇ ਤੁਸੀਂ ਬਹੁਤ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਹੋ, ਬਹੁਤ ਕੁਐਸਚਨ ਵੀ ਪੁੱਛਦੇ ਹੋ। ਕਈ ਵਾਰ ਨਾ ਜੋ ਸਾਰਾ ਦਿਨ ਕੰਮ ਕਾਰ ਕਰਦੇ, ਉੱਧਰ ਵਲੌਗ ਬਣਾਉਂਦੇ ਸਮਾਂ ਨਹੀਂ ਲੱਗਦਾ ਕਈ ਵਾਰੀ ਐਟ ਏ ਟਾਈਮ ਕਮੈਂਟ ਦਾ ਜਵਾਬ ਦੇਣ ਦਾ। ਪਰ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਜਿਵੇਂ ਅੱਜ ਕਮੈਂਟ ਆਇਆ ਤਾਂ ਕੱਲ੍ਹ ਦੇ ਵਲੌਗ ਦੇ ਵਿੱਚ ਜਾਂ ਪਰਸੋਂ ਦੇ ਵਲੌਗ ਦੇ ਵਿੱਚ ਉਹ ਮੈਂ ਕਮੈਂਟ ਦਾ ਜਵਾਬ ਜ਼ਰੂਰ ਦੇਣ ਦੀ ਕੋਸ਼ਿਸ਼ ਕਰਦਾ। ਕਈ ਵਾਰ ਕਿਸੇ ਚੀਜ਼ ਦਾ ਮੈਨੂੰ ਨਹੀਂ ਪਤਾ ਹੁੰਦਾ ਤਾਂ ਮੈਂ ਕਿਸੇ ਆਪਣੇ ਕਿਸੇ ਮਿੱਤਰ ਦੋਸਤ ਨੂੰ ਪੁੱਛ ਲੈਂਦਾ। ਮੈਂ ਚਾਹੁੰਦਾ ਤੁਹਾਡੇ ਤੱਕ ਜਿਹੜੀ ਵੀ ਇਨਫੋਰਮੇਸ਼ਨ ਜਾਵੇ ਬਿਲਕੁਲ ਕਰੈਕਟ ਤੇ ਸਹੀ ਜਾਵੇ, ਤੇ ਤਾਂ ਕਰਕੇ ਮੈਨੂੰ ਇੱਕ ਦੋ ਦਿਨ ਲੱਗ ਜਾਂਦੇ ਆ ਕਈ ਵਾਰ ਜਵਾਬ ਦੇਣ ਵਾਸਤੇ। ਤੇ ਬਾਕੀ ਤੁਸੀਂ ਬਹੁਤ ਜ਼ਿਆਦਾ ਪਿਆਰ ਮੈਨੂੰ ਦਿੰਦੇ ਹੋ ਤੇ ਮੇਰੇ ਪਰਿਵਾਰ ਨੂੰ, ਮੇਰੀ ਫੈਮਿਲੀ ਨੂੰ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, thank you ਯਾਰ। ਤੇ ਬਾਕੀ ਵਲੌਗ ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਿਆ। ਤੁਹਾਨੂੰ ਆਪਣਾ ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।